ਹਾਂਜੀ ਸਰ, ਇੱਕ ਮੰਦਭਾਗੀ ਘਟਨਾ ਹੋਈ ਆ ਜੀ ਰਾਤ ਤਕਰੀਬਨ ਦੱਸ ਰਹੇ ਆ ਵੀ ਦਸ ਵਜੇ ਹੋਈ ਆ, ਇਹਦੇ ਬਾਰੇ ਕੀ ਜਾਣਕਾਰੀ ਹੈ ਜੀ ਸਰ?
ਮਨਪ੍ਰੀਤ ਹੋਣੀ ਇੱਥੋਂ ਕੰਮ ਤੋਂ ਆ ਰਹੇ ਸੀਗੇ ਬਾਈਕ ਤੇ, ਤੇ ਟਰੱਕ ਦੇ ਨਾਲ ਜਿਹੜੀ ਟੱਕਰ ਹੋ ਗਈ ਆ ਧੁੰਦ ਦੇ ਕਾਰਨ, ਉਹਦੇ 'ਚ ਇਹਨਾਂ ਨੂੰ ਪਤਾ ਨਹੀਂ ਲੱਗਦਾ, ਹਨੇਰਾ ਸੀ ਕਾਫੀ, ਤੇ ਗੰਭੀਰ ਸੱਟ ਹੋਣ ਦੇ ਕਾਰਨ ਉਹਦੀ ਡੈਥ ਹੋ ਗਈ ਹੈ ਮੌਕੇ ਤੇ ਹੀ।
ਅੱਛਾ ਅੱਛਾ। ਹੂੰ ਹੂੰ ਰਾਤੀ ਕਿੰਨੇ ਕੁ ਵਜੇ ਦੇ ਟਾਈਮ ਸੀ ਜੀ?
ਇਹ ਹੋ ਗਿਆ ਜੀ ਸਾਢੇ ਨੌ ਤੋਂ ਦਸ ਵਜੇ ਦੇ ਵਿੱਚ ਟਾਈਮ ਹੋਣਾ ਜੀ।
ਸਰ, ਕਿੱਥੇ ਦੇ ਰਹਿਣ ਵਾਲੇ ਇਹ?
ਇਹ ਜੀ ਵੈਸੇ ਤਾਂ ਇਹਨਾਂ ਪਿੰਡ ਜਿਹੜੇ ਜੱਦੀ ਦਮੇਦੀ ਆ, ਤੇ ਇੱਥੇ ਫਗਵਾੜੇ ਨੇ ਦੀ ਰਿਹਾਇਸ਼ ਸੀ, ਤਿੰਨ ਚਾਰ ਸਾਲ ਤੋਂ ਰਹਿ ਰਹੇ ਸੀ।
ਅੱਛਾ। ਤੇ ਰਾਤੀ ਅ, ਧੁੰਦ ਵੀ ਜ਼ਿਆਦਾ ਹੋਣ ਕਾਰਨ ਹੋ ਸਕਦਾ ਹੈ।
ਧੁੰਦ ਹੋਣ ਕਾਰਨ ਤੇ ਟਰੱਕ ਦੇ ਵਿੱਚ ਉਹਨੂੰ ਦਿਸ ਨਹੀਂ ਪਿਆ ਰਿਹਾ, ਤੇ ਬਾਈਕ ਤੇ ਆਉਂਦੇ ਸੀ ਦੋਨੇ ਭਰਾ, ਤੇ ਉਹਦੀ ਜਿਹੜਾ ਮੂਹਰੇ ਸੀ ਛੋਟਾ, ਉਹਦੀ ਤਾਂ ਮੌਕੇ ਤੇ ਹੀ ਉੱਥੇ ਮੌਤ ਹੋ ਗਈ ਹੈ।
ਅੱਛਾ ਜੀ। ਤੇ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ ਜੀ?
ਹਾਂਜੀ, ਮੌਕੇ ਤੇ।
ਤੇ ਜਿਹੜਾ ਅ, ਦੂਸਰੇ ਦੇ ਸੱਟਾਂ ਮੁੰਡੇ ਤੇ ਲੱਗੀਆਂ, ਉਹ ਠੀਕ ਠਾਕ ਹੈ ਜੀ?
ਹਾਂਜੀ, ਉਹ ਠੀਕ ਹੈ, ਥੋੜ੍ਹੀ ਸੱਟ ਲੱਗੀ ਉਹਦੇ, ਉੱਥੇ ਠੀਕ।
ਠੀਕ ਹੈ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਰਵੀ ਕੁਮਾਰ, ਕੌਂਸਲ ਲੰਮਾ ਪਿੰਡ, ਵਾਰਡ ਨੰਬਰ ਚੌਥਾ।
ਕੌਂਸਲਰ ਹੈ ਜੀ, ਹੈਂ। ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਹੜਾ ਇੱਕ ਰਾਤੀ ਐਕਸੀਡੈਂਟ ਕੇਸ ਤੁਹਾਡੇ ਕੋਲ ਆਇਆ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਹਾਂਜੀ। ਅ, ਸਾਡੇ ਪਾਸ ਇੱਕ ਕੇਸ ਆਇਆ ਰੋਡ ਸਾਈਡ ਐਕਸੀਡੈਂਟ ਦਾ, ਮਨਪ੍ਰੀਤ ਪੁੱਤਰ ਜੋਗਿੰਦਰਪਾਲ। ਇਹਦਾ ਕੱਲ੍ਹ ਐਕਸੀਡੈਂਟ ਹੋਇਆ ਹੈ ਕਰੀਬਨ ਦਸ ਗਿਆਰਾਂ ਵਜੇ। ਇਹ ਬਾਈਕ 'ਤੇ ਸਵਾਰ ਸੀ ਅਤੇ ਧੁੰਦ ਕਰਕੇ ਇਹਦੀ ਟੱਕਰ ਹੋ ਗਈ ਹੈ ਬਾਈਕ 'ਤੇ ਨਾ, ਅਤੇ ਉਹਦੇ ਕਰਕੇ ਇਹਦੀ ਮੌਤ ਹੋ ਗਈ ਹੈ ਅਤੇ ਅੱਜ ਅਸੀਂ ਇਹਦਾ ਪੋਸਟਮਾਰਟਮ ਕੀਤਾ ਹੈ।
ਤੇ ਕਿੱਥੇ ਦੇ ਰਹਿਣ ਵਾਲੇ ਦੱਸਿਆ ਜੀ?
ਇਹ ਜੀ ਰਹਿਣ ਵਾਲਾ ਹੈਗਾ ਮਨਸਾ ਦੇਵੀ ਨਗਰ, ਫਗਵਾੜਾ।
ਨਾਂ ਕੀ ਸੀਗਾ ਜੀ ਇਹਦਾ?
ਨਾਮ ਹੈਗਾ ਮਨਪ੍ਰੀਤ।
ਤੇ ਇਹ ਕਿੰਨੇ ਵਜੇ ਐਕਸੀਡੈਂਟ ਹੋਇਆ ਜੀ?
ਇਹ ਐਕਸੀਡੈਂਟ ਹੋਇਆ ਕੱਲ੍ਹ ਰਾਤ ਨੂੰ ਕਰੀਬਨ ਨੌ ਦਸ ਵਜੇ ਦੇ ਆਸ-ਪਾਸ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੈਗਾ ਜੀ ਡਾਕਟਰ ਆਯੂਸ਼ੀ।
ਧੰਨਵਾਦ ਜੀ ਤੁਹਾਡਾ।
ਸਾਢੇ ਨੌ ਪੌਣੇ ਦਸ ਵਜੇ ਦਾ ਹੋਏਗਾ। ਬਹੁਤ ਜ਼ਿਆਦਾ ਧੁੰਦ ਸੀ ਤੇ ਧੁੰਦ ਦੇ ਕਾਰਨ ਮਨਪ੍ਰੀਤ ਸਿੰਘ ਸਿੰਦਰ ਸਿੰਘ ਜੋਗਿੰਦਰਪਾਲ ਗਲੀ ਨੰਬਰ ਤੇਰਾਂ ਨਿਊ ਮਨਸਾ ਨੇ- ਦੇਵੀ ਨਗਰ ਆਪਣੇ ਘਰ ਨੂੰ ਜਾ ਰਿਹਾ ਸੀ।
ਹਾਂਜੀ।
ਅੱਗੇ ਟਰੱਕ ਜਾ ਰਿਹਾ ਸੀ, ਟਰੱਕ ਨੂੰ ਪਤਾ ਨਹੀਂ ਲੱਗਾ ਤੇ ਟਰੱਕ ਦੇ ਵਿੱਚ ਪਿੱਛੋਂ ਜਾ ਕੇ ਜਾ ਵੱਜਾ ਤੇ ਵੱਜਣ ਕਾਰਨ ਉਹਦੀ ਜਿਹੜੀ ਆ ਮੌਤ ਹੋ ਗਈ।
ਜੀ। ਕਿੰਨੇ ਸਾਲੇ ਕਿੰਨੇ ਜਾਣੇ ਸੀ ਇਹ?
ਉਹ ਇਹ ਦੋ ਜਣੇ ਸੀ।
ਦੋ ਜਾਣੇ ਸੀ। ਤੇ ਹਾਂਜੀ, ਇਹ ਕਿੱਥੇ ਕਰਕੇ ਹੋਇਆ ਜੀ ਐਕਸੀਡੈਂਟ?
ਹਾਂਜੀ, ਦੂਜਾ ਇਹਦੇ ਨਾਲ ਕੋਈ ਰਿਲੇਟਿਵ ਮੁੰਡਾ ਸੀ। ਇਹ ਨਕੋਦਰ ਜਾਂਦੇ ਆ ਪਟਰੋਲ ਪੰਪ ਦੇ ਲਾਗੇ ਹੋਇਆ।
ਅੱਛਾ, ਨਕੋਦਰ ਜਾਂਦੇ ਹੋ ਰਾਤ ਹਰੀਆਬਾਦ ਦੇ ਨੇ ਜੀ?
ਹਾਂ, ਨਹੀਂ ਨਕੋਦਰ ਨਹੀਂ, ਸਾਡੇ ਫਗਵਾੜੇ ਤੋਂ ਨਕੋਦਰ ਰੋਡ ਤੇ ਜਾ ਰਹੇ ਸੀ।
ਅੱਛਾ ਜੀ।
ਅੱਗੇ ਜਾ ਕੇ ਪਟਰੋਲ ਪੰਪ ਦਾ ਉੱਥੇ ਜਾ ਕੇ ਇਹਨਾਂ ਦੇ ਅਹ, ਮੋਟਰਸਾਈਕਲ ਵਿੱਚ ਜਾ ਵੱਜਾ।
ਅੱਛਾ ਜੀ।
ਹਾਂਜੀ, ਤੇ ਮੋਟਰਸਾਈਕਲ ਵੱਜਣ ਕਾਰਨ ਇਹਨਾਂ ਦੀ ਜਿਹੜੀ ਸਿਰ 'ਚ ਵੱਟ- ਸੱਟ ਤੇ ਛਾਤੀ ਦੀ ਸੱਟ ਲੱਗਣ ਕਾਰਨ ਇਹਨਾਂ ਦੀ ਜਿਹੜੀ ਆ ਮੌਤ ਹੋ ਗਈ।
ਤੇ ਕਿੰਨੇ ਵਜੇ ਹੋਈ ਆ?
ਕਰੀਬ ਸਾਢੇ ਕੁ ਦਸ ਰਾਤ ਦਾ।
ਰਾਤ ਦਾ ਸਮਾਂ ਸੀ? ਠੀਕ ਆ ਜੀ। ਤੇ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਐਸ
ਚਲੋ, ਧੰਨਵਾਦ ਜੀ ਤੁਹਾਡਾ ਬਹੁਤ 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 ਧੰਨਵਾਦ।
Thank you.